ਸਪੀਕਰ ਸਾਹਿਬ ਤੱਕ ਪਹੁੰਚਾ ਲਓ ਪਲੀਜ਼ ਮੈਂ ਚਾਹੂੰਗਾ ਕਿ ਇਹਨੂੰ ਕੈਮਰੇ ਚੱਲ ਰਹੇ ਨੇ ਪਬਲਿਕ ਦੇ ਸਾਹਮਣੇ ਖੋਲਿਆ ਜਾਵੇ ਕੀ ਹੈ ਜੀ ਇਹ ਚੱਲ ਲਾ ਲਾ ਕੇ ਜੀ ਚਾਪੀਆਂ ਇਕ ਤਾਲਾ ਜਿੰਦ ਜਿੰਦਰਾ ਵੀ ਕਹਦੇ ਨੇ ਤਾਲਾ ਜਿੰਦਾ ਜੀ ਹੈ ਜਿੰਦਾ ਜਿੰਦਾ ਨਾਲ ਚਾਪੀਆਂ ਜੀ ਚਾਪਦੀਆਂ ਵੀ ਨੇ ਨਾ ਤੁਸੀਂ ਕਸਟੋਡੀਅਨ ਨੂੰ ਚਾਪਦੀਆਂ ਤੁਹਾਡੇ ਕੋਲ ਹੀ ਨੇ ਇਹ ਕਾਦੇ ਵਾਸਤੇ ਆ ਜੀ ਇਹ ਮੈਂ ਗਵਰਨਰ ਅਡਰੈਸ ਤੇ ਬੋਲੂਗਾ ਹੁਣ ਕਿਉਂਕਿ ਉਸ ਦਿਨ ਗਵਰਨਰ ਅਡਰੈਸ ਤੇ ਬੋਲਣ ਨਹੀਂ ਦਿੱਤਾ ਗਿਆ ਗਵਰਨਰ ਨੂੰ ਕਿਉਂਕਿ ਉਹਦੇ ਵਿੱਚ ਸੱਚ ਲਿਖਿਆ ਹੋਇਆ ਸੀ ਤੇ ਸੱਚ ਹੀ ਮੈਂ ਬੋਲੂਗਾ ਤਾਂ ਮੇਰੇ ਸਾਹਮਣੇ ਬੈਠੇ ਮੇਰੇ ਵਿਪੱਖਸ਼ੀ ਦੇ ਸਾਥੀਆਂ ਤੋਂ ਬਰਦਾਸ਼ਤ ਨਹੀਂ ਹੋਣਾ ਇਹ ਸੱਚ ਉਹ ਫਿਰ ਕੀ ਕਰਨਗੇ ਸੱਚ ਸੁਣਦੇ ਸੁਣਦੇ ਥੋੜੀ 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 ਦੇਰ ਵੱੰਦ ਮੁਰਦਾਬਾਦ ਮੁਰਦਾਬਾਦ ਕਰਕੇ ਨਾ ਉਧਰ ਦੀ ਬਾਹਰ ਨੂੰ ਤਾਂ ਜਾਣਗੇ ਮੈਂ ਚਾਹੁੰਦਾ ਇਹ ਜਿੰਦਾ ਅੰਦਰ ਲਾ ਦਿੱਤਾ ਜਾਵੇ ਅੰਦਰ ਲਾ ਦਿੱਤਾ ਜਾਵੇ ਤਾਂ ਕਿ ਵਿਪੱਖਸ਼ ਇੱਥੇ ਬੈਠਾ ਰਹੇ ਤੇ ਸੁਣੇ ਉਹ ਭੱਜੇ ਨਾ ਆਮ ਤੌਰ ਤੇ ਕੀ ਹੁੰਦਾ ਇਲਜ਼ਾਮ ਲੱਗਦਾ ਸੱਤਾਧਾਰੀਆਂ ਤੇ ਕਿ ਵਿਰੋਧੀਆਂ ਨੂੰ ਜਾ ਕੇ ਬਾਹਰ ਮਾਰਦੇ ਆ ਇਹ ਪਹਿਲੀ ਵਾਰ ਹੋ ਰਿਹਾ ਹੈ ਕਿ ਮੈਂ ਤੁਹਾਨੂੰ ਲੋਕ ਗਿਫਟ ਕਰ ਰਿਹਾ ਕਿ ਵਿਰੋਧੀਆਂ ਨੂੰ ਬਾਹਰ ਨਹੀਂ ਲਾਣਾ ਇੱਥੇ ਬੈਠ ਕੇ ਸੁਣਨ ਉਹ ਸੱਚ ਸੱਚ ਸੁਣਿਓ ਇਹ ਤੁਹਾਡੀ ਮਰਜ਼ੀ ਹੈ ਜਿੰਦਾ ਕਦੋਂ ਲਾਉਣਾ ਹੈ ਮੈਂ ਕਿਰਪਾ ਕਰਕੇ ਇਹੀ ਕਿਸਾਨਾਂ ਵਾਸਤੇ ਜੇ ਪੰਜਾਬ ਦੀ ਤੁਸੀਂ ਚੁੱਪ ਤੁਸੀਂ ਤੁਸੀਂ ਫਿਕਰ ਨਾ ਕਰੋ ਫਿਕਰ ਨਾ ਇੱਕ ਮਿੰਟ ਇੱਕ ਬੈਠੋ ਬੈਠੋ ਐਸੇ ਕਰਕੇ ਜੰਦਰ ਲਾਉਣਾ ਇਹ ਹੈ ਇਹ ਬਹਾਨਾ ਲੱਭ ਕੇ ਭੱਜਣਗੇ ਹੁਣ ਭੱਜਣਗੇ ਉਹਨੇ ਅਸੀਂ ਕਿਤੇ ਨਹੀਂ ਭੱਜਣਗੇ ਬੈਠੋ ਅਸੀਂ ਕਿਤੇ ਨਹੀਂ ਭੱਜਣਗੇ ਪੂਰਾ ਦਿਨ ਇਸੇ ਇਹੀ ਜੰਦਰੇ ਦੀ ਮੈਂ ਇਹ ਤਵਕਕੋ ਕਰਦਾ ਹੈ ਕਿ ਜਿਹੜਾ ਵਿਪੱਖਸ਼ ਹੈ ਉਹ ਵੀ ਜ਼ਿੰਮੇਵਾਰੀ ਨਾਲ ਕਿਉਂਕਿ ਇੱਥੇ ਸੁਣਨ ਲਈ ਬੈਠ ਕੇ ਭੇਜਿਆ ਗਿਆ ਉਹ ਇੱਥੇ ਬੈਠ ਕੇ ਸੁਣਨਗੇ ਮੈਂ ਤਾਂ ਆਖੋ ਕਹਦਾ ਜੀ ਮੁੱਖ ਮੰਤਰੀ ਸਾਹਿਬ ਜਦੋਂ ਇੱਕ ਵਾਰ ਤਾਲਾ ਕੋ ਨਹੀਂ ਲਾ ਹੀ ਸਕਦਾ ਵੀ ਮੁਕਤ ਜਾਬ ਸਰ ਮੈਂ ਇੱਕ ਹੋਰ ਦੇਵਾ ਇੱਕ ਇੱਕ ਹੋਰ ਦੇ ਦੇ ਨੇ ਜੀਬ ਤੇ ਲਾ ਦੋ ਬੋਲ ਨਹੀਂ ਦਿੰਦੇ ਕਿਸੇ ਨੂੰ ਬੋਲ ਨਹੀਂ ਦਿੰਦੇ ਕਿਸੇ ਨੂੰ ਮੇਰਾ ਮੇਰੀ ਵਾਰੀ ਹੈ ਜਦੋਂ ਤੁਹਾਡੀ ਵਾਰੀ ਆਈ ਤਾਂ ਬੋਲ ਪਿਓ ਜਦੋਂ ਤੁਹਾਡੀ ਵਾਰੀ ਆਈ ਤਾਂ ਬੋਲ ਪਿਓ

ਬੋਲੋ ਤੇ ਉਹੀ ਗੋਲੀਆਂ ਤਾਂ 1.5 ਸਾਲ 1.5 ਸਾਲ ਉਦੋਂ ਵੀ ਚੱਲੀਆਂ ਜਦੋਂ ਕੈਪਟਨ ਦੀ ਸਰਕਾਰ ਸੀ 1.5 ਸਾਲ ਉਦੋਂ ਵੀ ਚੱਲੀਆਂ ਸੀ ਤੇ ਉਦੋਂ ਤੁਸੀਂ ਕਿੰਨੀਆਂ ਕਿ ਚਿੱਠੀਆਂ ਲਿਖੀਆਂ ਸੀ ਜੇ ਆਜ਼ਾਦ ਤੋਂ ਬਾਅਦ ਜੋ ਵੀ ਕੁਝ ਕਿਹਾ ਗਿਆ ਰਿਕਾਰਡ ਮੰਗੀਤਾ ਜਾਵੇ ਕਾ ਲਾਉਂਦੇ ਸੀ ਕੈਪਟਨ ਦੇ ਘਰੇ ਜਾ ਕੇ ਮੀਟ ਨੂੰ ਦਰਖਾ ਲਾਉਂਦੇ ਸੀ ਤੇ ਕਦੇ ਕਿਸਾਨਾਂ ਵਾਲੇ ਗੱਲ ਕੀਤੀ ਕਦੇ ਉਦੋਂ 1.5 ਸਾਲ 726 726 ਮਰਵਾਤੇ ਕਦੇ ਸਰਾਂ ਅੰਗਲੀ ਦਵਾਈ ਕਦੇ ਸਰਾਂ ਅੰਗਲੀ ਦਵਾਈ 726 ਨੂੰ ਹੁਣ ਇਹਨਾਂ ਨੂੰ ਪਿਆਰ ਆ ਗਿਆ

ਓ ਪਤਾ ਲੱਗ ਜੂਗਾ ਪਤਾ ਲੱਗ ਓ ਸੋਨੇ ਦੇ ਬਿਸਕਟਾਂ ਲਿਓ ਸੋਨੇ ਦੇ ਬਿਸਕਟਾਂ ਲਿਓ ਚਲੋ ਗੱਲ ਕਰਦੇ ਹਾਂ ਬੈਠੋ ਹਾਂਜੀ ਤੁਸੀਂ ਭੱਜ ਜਾਨੀਓ ਤੁਸੀਂ ਭੱਜ ਜਾਨੀਓ ਤੁਸੀਂ ਗਵਰਨਰ ਦਾ ਪਾਸ਼ਾ ਨਹੀਂ ਦੇਂਦੇ ਤਾਂ ਤੁਸੀਂ ਭੱਜ ਜਾਨੀਓ ਤੁਸੀਂ ਆਪ ਬੋਲ ਕੇ ਭੱਜ ਜਾਨੀਓ ਆ ਬੰਦ ਕਰੋ ਅਸਰ ਮੇਰੇ ਬਚੋ ਚਲੋ ਇੱਧਰ ਵੀ ਲਾਓ ਇੱਧਰ ਵੀ ਲਾਓ ਹਾਂਜੀ ਸਪੀਕਰ میں کہنا ادھر بھی لاؤ ساٹا بھی نہیں کوئی کچھ آتا ابل خورانے دیا ابل خرانی دیا فائل پی میرے کو ابل خرانے دیا فائل پی ابل خرانے دیا فائل پی ج ਯੋਗ ਮੈਂਬਰਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਆਪਣੀਆਂ ਆਪਣੀਆਂ ਸੀਟਾਂ ਤੇ ਬੈਠੋ ਤੁਹਾਡੀ ਵਾਰੀ ਆਈ ਤੁਸੀਂ ਬੋਲੋ ਬੋਲਣ ਕਿਉਂ ਨਹੀਂ ਜ਼ਿੰਦਗੀ ਅਰੇ ਮਾਜੋ ਬਡਾਏ ਸਰਦਾਰਾਂ ਨੂੰ ਬੇਨਤੀ ਕੀਤੀ ਜਾਂਦੀ ਹੈ اپنی اپنی سیٹان بیٹھو بیٹھو تو بیٹھو, بیٹھو تو جی بیٹھو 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 भी بیٹھو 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 سی ایم صاحب سی ایم صاحب مٹیریل آ گیا اپنا بیٹھو جب بھی کچھ چیئر کی رجاز بنا کیا ریکارڈ نہ کیا جائے ہاں جی جی بچتے ہو کیونکہ بچتے ہو

سارے باہر ممبر میمبر سے بانو بینٹی کرتا ہے ایک بار اپنی سیٹھا لے بیٹھا جی بیٹھو جی بیٹھو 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 جی بیٹھو تسی سارے باہر ممبر میمبر بیٹھا اللہ آپ سال لڑتی تسی کر رہے ہو سی ایم صاحب سی ایم صاحب نہیں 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 اپل کھڑانے تو لے کے سارے ساتھی سارے بانیوں میں لائے سبان کیا نوٹ رکھ کر لوٹ کر

ਗਾਨੀਬਾ ਸਾਹਿਬ ਤੁਸੀਂ ਗੱਲ ਮੰਨਦੇ ਨਹੀਂ ਨਾ ਪਹਿਲੇ ਮਾਰਿਓ ਮੁਖਤਰੀ ਸਾਹਿਬ ਲੀਡਰ ਆਫ ਦੀ ਹਾਊਸ ਹੋ ਕੇ ਬੋਲ ਸਕਦੇ ਹੋ ਲੈ ਦੇ ਮੁਖਲੀ ਮੁਖਤਰੀ ਸਾਹਿਬ ਆਪਣੀ ਗੱਲ ਪੂਰੀ ਰੱਖਣ ਦਿਓ ਲੋਕ ਸਵਾਜ ਰਹੇ ਹੋ ਤੁਹਾਨੂੰ ਪਤਾ ਹੈ ਕਿ ਰਾਜਪਾਲ ਦਾ ਭਾਸ਼ਣ ਦਿੱਤਾ ਨਹੀਂ ਕੀਤਾ ਹੁੰਦਾ ਰਾਸ਼ਪਤੀਆ ਭਾਸ਼ਣ ਦਿੱਤਾ ਨਹੀਂ ਕੀਤਾ ਹੁੰਦਾ ਜੇ ਤੁਸੀਂ ਆਪਣੀ ਗੱਲ ਪੂਰੀ ਰੱਖ ਲੈਂਦਾ ਅੱਜ ਪੜੂੰਗਾ ਇਹਨੂੰ ਪੜੂੰਗਾ ਚਲੋ ਐਂ ਕਰੋ ਆ ਇਹੀ ਇਹੀ ਡਿਬੇਟ ਕਰਨੀ ਹੈ ਬੈਠੋ ਬੈਠੋ ਜਿੱਥੇ ਝੂਠਾ ਟੋਕ ਦਿਓ ਜਿੱਥੇ ਝੂਠਾ ਹੇ ਕਾਲੇ ਰਕਦੀ ਬਸ ਦੀ ਰਾਜਨੀਤੀ ਦਾ ਹਾਂ ਸਮਝ ਲਿਆ ਰਾਮ ਮੁਵੰਨ ਸਿੰਘ ਜੀ ਤੁਸੀਂ ਆਪਣੀ ਹੋਈਆਂ ਚਾਰੀ ਰੱਖੋ ਜੀ ਕਿਹੜੇ ਡਿਟੈਕਟਰ ਤੇ ਕਹਿਣੇ ਅਸੀਂ ਕਹਾਂ ਜਾ ਮਟੀਰੀਅਲ ਆ ਗਿਆ ਚੱਪ ਕਰ ਜੋ ਹਾਂ ਬਾਜੋ ਮੁਖੋ ਤੁਸੀਂ ਸਾਹਿਬ ਹਾਂ ਬੰਦੇ ਪੁੱਤਾਂ ਤੁਸੀਂ ਗੱਲ ਕਰੋ ਹਾਂ ਮਾਈਂਡ ਜੋ ਡੈਂਗਰ ਮਾਈਂਡ ਜੋ ਡੈਂਗਰ ਮਾਈਂਡ ਜੋ ਡੈਂਗਰ ਜੇ ਬੰਦੇ ਸੀਤੇ ਜਾਵੇ ਹਾਂ ਅਸੀਂ ਜੇ ਆਡਰ ਕਿਤੇ ਜਾਵੇ ਹਾਂ ਥੋੜਾ ਹੰਕਾਰ ਹੋਰ ਦਾ ਪਟਕਾਰ بیٹھو پوتر کا نام بھی لے داں پنجا کا نام بھی لے دیں گے میں دسوں گا سارا کچھ یار جانا نہیں ہوں جانا نہیں بیٹھو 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 پھر بیٹھو سارے سارے پیمر سر بےنتی کر دوں کہ بیٹھن گے سارے پیمر سرباد

ਜਦੋਂ ਕੋਈ ਚੰਗੀ ਡੈਮੋਕ੍ਰੇਸੀ ਚੱਲ ਸਕਦੀ ਹੈ ਤੁਸੀਂ ਤੁਸੀਂ ਬੈਠੋਗੇ ਮੈਂ ਗੱਲ ਦੱਸ ਮੇਰੀ ਮੇਰੀ ਗੱਲ ਸੁਣੋ ਨਹੀਂ ਤੁਸੀਂ ਸਿੱਧੇ ਹੀ ਗਵਰਨਰ ਦਾ ਭਾਸ਼ਣ ਨਹੀਂ ਸੁਣਨੇ ਡੈਮੋਕ੍ਰੇਸੀ ਹੈ ਉਹ ਫੀਕੇ ਦੀ ਗੱਲ ਹੈ ਡੈਮੋਕ੍ਰੇਸੀ ਹੈ ਤੁਸੀਂ ਰਾਸ਼ਟਰਪਤੀ ਨਾਲ ਗਵਰਨਰ ਦਾ ਭਾਸ਼ਣ ਡਿਸੈਪਲੀਨ ਕਰਾਦੇ ਚੱਕੀ ਆ ਗਿਆ ਤੁਹਾਨੂੰ ਕਿਸਾਨਾਂ ਦਾ 헤ਜ ਆ ਗਿਆ ਤੁਹਾਨੂੰ ਕਿਸਾਨਾਂ ਦਾ 헤ਜ ਆ ਗਿਆ ਉਹਦੇ ਕਿਸਾਨਾਂ ਦਾ 헤ਜ ਆ ਗਿਆ ਕੇਰ ਨੂੰ ਡਰਸ ਕਿਹਦੇ ਸਪੀਕਰ ਸਾਹਿਬ ਇਹਨਾਂ ਦੀ ਮੰਗ ਕੀ ਸੀ ਕਿ ਪਹਿਲਾਂ ਕਿਸਾਨਾਂ ਨੂੰ ਸ਼ੁਭ ਕਰਨ ਨੂੰ ਪਹਿਲਾਂ ਕਿਸਾਨਾਂ ਨੂੰ ਸ਼ਰਧਾਂਜਲੀ ਦਿਓ ਸੀਐਮ ਨੂੰ ਡਰੈਸ ਕਰੋ ਜੀ ਬੈਠੋ ਜੀ ਬੈਠੋ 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 ਜੀਮਾ ਸਾਹਿਬ ਬੈਠੋ ਜੀਮਾ ਸਾਹਿਬ ਬੈਠੋ ਸੀਐਮ ਸਾਹਿਬ ਸੀਐਮ ਸਾਹਿਬ ਜੇਹਰ ਤੋਂ ਡਰੈਸ ਕਰੋ ਜੀ ਬਾਜਵਾ ਜੀ ਜੇਹਰ ਡਰੈਸ ਕਰੋ ਸੀਐਮ ਸਾਹਿਬ ਜੇਹਰ ਡਰੈਸ ਕਰ ਮੰਗੇ ਪਤਾ ਜੀ ਕੀ ਕਰਨਗੇ ਪਤਾ ਹਾਂ ਜੀ ਕੀ ਕਰਨਗੇ ਆ ਪ੍ਰਧਾਨ ਹੈ ਜਦੋਂ ਮੈਂ ਇੱਥੇ ਹਾਂ

ਗੱਲਾਂ ਸੋਨੇ ਦੇ ਬਿਸਕੁਟਾਂ ਦੀ ਸਮਗਲਿੰਗ ਤਾਂ ਚੱਲ ਗਈਆਂ ਫਿਰ ਆ ਚਾਂਡੇ ਥੇਕੀ ਔਰ ਜੋ ਮੀਰ ਬੜਦਾ ਆਦਮੀਆਂ ਨੂੰ ਸਾਨੂੰ ਕਹਿੰਦੇ ਅਸੀਂ ਮਟੀਰੀਅਲ ਆ ਮੋਬਾਈਲ ਰਿਪੇਅਰ ਕਰਨ ਆਲੇ ਆ ਗਏ ਮੈਂ 150 ਰੁਪਏ ਲੈ ਕੇ ਮੁਹੰਮਦ ਸਦੀਕ ਨਾਲ ਧਿਆਨ ਤੇ ਜਾਂਦਾ ਸੀ ਪਤਾ ਨਹੀਂ ਕਿ ਕਿਦੀ ਧਿਆਨ ਨਾਲ ਆ ਗਏ ਕਦੀ ਮੋਬਾਈਲ ਨਾਲ ਆ ਗਏ ਕਦੀ ਥਾਣਾ ਥੋੜਾ ਥਾਣਾ ਥੋੜੀ ਮੈਂ ਥੋੜੇ ਕਰ ਗਿਆ ਮੈਂ ਕਿਉਂ ਕਰ ਦਿੰਦਾ ਆਪਣੀਆਂ ਆਪਣੀਆਂ ਸੀਟਾਂ ਤੇ ਬੈਠਣ سارے مان یوگ ممبر اپنے سیم صاحب ایک بیٹھے منتری جی بیٹھو منتری سر بار بیٹھ کی بات بھٹو تھی بات بیٹھو باروا تالا بارونی اندروں لا رہے تاکہ تھی جاؤ نہ ہسٹری ہے روج روز دیو روج تالا دیو جی اندروں لگ رہے ہیں تاکہ وپکش بیٹھا رہے لوکتر Yeah. بَيٹھو, بيٹھو, بیٹھو, بیٹھو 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 정יא, <g <g Repethaw, بیٹھو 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 منتری جی بیٹھن گے بیٹھو جی بیٹھو بیٹھو اپنا سی ایم صاحب اپنی گل چالو رکھن گے جی جی بالکل

ਜੋ ਕੁਝ ਵੀ ਚਿਹਰ ਦੀ ਇਜਾਜ਼ਤ ਤੋਂ ਬਿਨਾਂ ਬੋਲਿਆ ਗਿਆ ਰਿਕਾਰਡ ਨਾ ਕੀਤਾ ਜਾਵੇ ਸਾਰੇ ਮਾਣਯੋਗ ਮੈਂਬਰ ਸਭਾ ਨੂੰ ਬੇਨਤੀ ਹੈ ਕਿ ਆਪਣੇ ਆਪਣੇ ਸੀਟਾਂ ਤੇ ਬੈਠਣ ਔਰ ਹਾਊਸ ਦੀ ਕਾਰਜ ਕਰਨ ਲਈ ਤੁਹਾਨੂੰ ਤਾਂ ਸਮਝ ਦੀ ਕੱਖ ਨਹੀਂ ਉਹ ਪ੍ਰਧਾਨ ਜੀ ਉਹ ਤੁਹਾਨੂੰ ਤਾਂ ਸਮਝ ਦੀ ਕੱਖ ਨਹੀਂ ਤੁਸੀਂ ਕਿਹਨੇ ਜੱਲਿਆ ਉਹ ਕਹਿੰਦਾ ਮੈਂ ਆ ਇੱਥੇ ਕੌਣ ਹੁੰਦਾ ਪ੍ਰਧਾਨ ਪਹਿਲਾਂ ਆਪ ਬਚ ਆਪ ਬਣਾਓ ਬੈਠੋ ਬੈਠੋ ਲੈ ਨੇ ਨਾ ਬੈਠੋ ਇਸ ਤੋਂ ਬਾਅਦ ਕਰ ਲੈ ਨੇ ਇੱਕ ਕਰ ਲੈਣ ਦੇ ਜੀ ਕਲਾ ਤੁਸੀਂ ਤੁਸੀਂ ਬਿਲਕੁਲ ਨਹੀਂ ਬੈਠੇ ਨਾ ਬੈਠੋ ਕਲਾਸ ਦੇ ਵਿੱਚ ਨਲਾਇਕ ਬੱਚਿਆਂ ਨੂੰ ਖੜਾ ਕੀਤਾ ਜਾਂਦਾ ਚਲੋ ਬੈਠੋ ਖੜੇ ਹੋ ਖੜੇ ਹੋ ਬੇਟਾ ਜੀ ਤੁਸੀਂ ਬੜੇ ਕਾਮਿਲ ਬੈਠੋ ਮੈਂ ਸਾਰੇ ਮੈਂਬਰਸ਼ਿਪਰਾਂ ਨੂੰ ਬੇਇੱਜ਼ਤੀ ਕਰਦਾ ਕਿ ਇਹ ਜਿਹੜੀ ਘਾਲੇ ਵਾਲੀ ਗੱਲ ਹੋਈ ਹੈ ਇਹ ਸਿੰਬੋਲਿਕ ਹੈ ਇਹ ਸਿੰਬੋਲਿਕ ਗੱਲ ਕੀਤੀ ਗਈ ਹੈ ਤਾਂ ਕਿ ਦੋਨੇ ਪੱਖ ਪੱਖਰ ਵਿਪੱਖ ਬੈਠ ਕੇ ਮੰਤਰਣਾ ਕਰਨ ਡਿਸਕਸ਼ਨ ਕਰਨ ਜਦੋਂ ਆਪਾਂ ਬਾਹਰ ਚਲੇ ਜਾਣੇ ਆ ਠੀਕ ਹੈ ਤੁਹਾਡਾ ਹੱਕ ਹੈ ਪਰ ਡਿਸਕਸ਼ਨ ਤੇ ਗੱਲ ਦੀ ਜ਼ਰੂਰੀ ਹੈ ਨਾ ਸਪੀਕਰ ਸਾਹਿਬ ਮਈ ਚ ਲੋਕ ਇਹਨਾਂ ਨੂੰ ਜਿੰਦਾ ਲਾਉਣਗੇ ਇਹ ਯਾਦ ਰੱਖ ਲੈਣ 13 ਜੀਰੋ ਹੋਊਗਾ ਪੰਜਾਬ ਚੋਂ ਜਿੰਦਾ ਲੱਗੂਗਾ ਇਸ ਤੋਂ ਪਹਿਲਾਂ 2022 ਚ ਜਿੰਦਾ ਲੱਗਿਆ ਮੈਂ ਬੇ ਜਿੰਦੇ ਦੀ ਕੀਮਤ ਨਹੀਂ ਸਮਝਦੇ ਇਹ ਜਿੰਦੇ ਦੀ ਕੀਮਤ ਨਹੀਂ ਸਮਝਦੇ ਚਾਬੀ ਜਨਤਾ ਦੇ ਹੱਥ ਹੈ ਚਾਬੀ ਜਨਤਾ ਦੇ ਹੱਥ ਹੈ ਮਿਸਟਰ ਬਾਜਵਾ ਤੁਸੀਂ ਪ੍ਰਾਊਡ ਨਾ ਕਰੋ ਤੁਸੀਂ ਹੰਕਾਰ ਕਰਦੇ ਹੋ ਤੁਸੀਂ ਕਹਿੰਦੇ ਸਾਡਾ ਮਟੀਰੀਅਲ ਸਾਡਾ ਪਤਾ ਨਹੀਂ ਕੀ ਬਾਬਾ ਹੁਣ ਡਿਸਕਸ਼ਨ ਨੂੰ ਅੱਗੇ ਤੋੜੀਏ ਜੀ ਇਹ ਤੂੰ ਤੂੰ ਤੋਂ ਮੇਰਾ ਗੱਲ ਨਹੀਂ ਕਰੇ ਵੇਖੋ ਜੀ ਇਹ ਮਟੀਰੀਅਲ ਕਿਹਾ ਜਾ ਗਿਆ ਇਹ ਕਿਹਾ ਜਾ ਮਟੀਰੀਅਲ ਆ ਗਿਆ ਗਿਆ ਲੀਡਰ ਆਫ ਦਾ ਹਾਊਸ ਨੂੰ ਬੇਨਤੀ ਹੈ ਕਿ ਬੈਠਣ ਸਾਰੇ ਸਾਥੀ ਮੰਤਰੀ ਜੀ ਬੈਠੋ ਜੀਮਾ ਜੀ ਬੈਠੋ ਬੈਠੋ ਜੀ ਚੇਤਨ ਜੀ ਆਪਣੀ ਸੀਟ ਤੇ ਜਾਓ ਕੀਤੇ ਦੀ ਆਪਣੇ ਸੀਟ ਤੇ ਜਾਓ ਬੱਡਾ ਤੇ ਬੰਦਾ ਤੇ ਲਿਆ ਮਾ ਵੱਡਾ ਦਿਲ ਕਰਕੇ ਤੁਹਾਨੂੰ ਬਿਠਾਉਣਾ ਚਾਹੁੰਦਾ ਇੱਥੇ ਤੁਸੀਂ ਬਾਈਕਾਟ ਕਰ ਜਾਂਦੇ ਹੋ ਮੈਂ ਕੱਲਾ ਬੋਲੀ ਜਾਂਦਾ ਰਹਿਣਾ ਖਾਲੀ ਬੁਰ ਕੁਰਸੀਆਂ ਮੂਰੇ ਮੈਂ ਮੈਂ ਜਿੰਦਾ ਅੰਦਰੋਂ ਲਾ ਰਿਆਂ ਬਾਹਰੋਂ ਨਹੀਂ ਅੰਦਰੋਂ ਲਾ ਰਿਆਂ ਜਾ ਕੇ ਤੁਹਾਨੂੰ ਲੋਕਾਂ ਨੇ ਇਸ ਕਰਕੇ ਨਹੀਂ ਭੇਜਿਆ ਕਿ ਮਰਦਾਬਾਦ ਦੇ ਨਾਰੇ ਲਾ ਕੇ ਬਾਹਰ ਚਲੇ ਜਾਓ ਇੱਥੇ ਬਹਿ ਕੇ ਸੁਣੋ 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 ਚੇਅਰ ਨੂੰ ਐਡਰੈਸ ਕਰੋ ਜੀ ਚੇਅਰ ਨੂੰ ਐਡਰੈਸ ਕਰੋ ਚੇਅਰ ਨੂੰ ਐਡਰੈਸ ਕਰੋ ਤੋ ਬੈਠੋ ਜੀ ਬੈਠੋ ਬੈਠੋ ਜੀ ਬੈਠੋ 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 میں مانگ منتری صاحبان بےنتی کرتا کہ بیٹھا سارے مانیوگ ودائک صاحبان ہے کہ بیٹھو امن جی بیٹھو اپنی جگہ اپنی جگہ بیٹھو جی آپ ڈسکشن کرو بھی فلور نہیں کراس کرے گا بیٹھا جی بیٹھا جی بیٹھا جی بیٹھو ਇਹ ਜਿਹੜਾ ਇਹ ਐਸੈਂਕ ਪਰਰੋਗੇਟਿਵ ਹੈ ਹਾਊਸ ਦਾ ਫੈਸਲਾ ਲਿਆ ਹਾਊਸ ਦਾ ਫੈਸਲਾ ਲਿਆ ਉਹ ਹਾਊਸ ਦਾ ਫੈਸਲਾ ਲਿਆ ਉਹਨੂੰ ਕਹਦੇ ਪਹਿਲਾਂ ਜ਼ੀਰੋ ਲੈ ਲੈ ਉਹ ਪਹਿਲਾਂ ਬਿਜ਼ਨਸ ਪਹਿਲਾਂ ਕੁਐਸਚਨ ਲੈ ਲੈਣ ਪਹਿਲਾਂ ਡਿਬੇਟ ਲੈਣੀ ਹੈ ਉਹਨਾਂ ਦਾ ਕਿ ਉਹਨਾਂ ਦਾ ਪਰਰੋਗੇਟਿਵ ਹੈ ਨਾ ਇਹ ਉਹਨਾਂ ਦਾ ਪਰਰੋਗੇਟਿਵ ਸੀਮ ਸਿੰਘ ਸਾਹਿਬ ਜੀ ਇਹ ਮੈਚਾ ਜਾਵੇ ਸੀਮ ਸਿੰਘ ਸਾਹਿਬ ਜੀ ਇਹ ਤਾਂ ਡਿਸਕ ਕਰਨਗੇ

ਮੈਂ ਸੱਚ ਗੱਲ ਨਾ ਕਰੋ ਇਹ ਗੱਲ ਸਾਡੀ ਜੂੜੇ ਇਹ ਗੱਲ ਸਾਡੀ ਜੂੜੇ ਮੁੱਖ ਮੰਤਰੀ ਸਾਹਿਬ ਇਹ ਪ੍ਰੋਜੈਕਟ ਕਰ ਲਗੇ ਇਹ ਗੱਲ ਸਾਡੀ ਜੂੜੇ ਸਾਰੇ ਬਾਦਲਯੋਗ ਮੈਂਬਰ ਸਾਹਿਬਾਂ ਨੂੰ ਬੇਇਨਤੀ ਕੀਤੀ ਜਾਂਦੀ ਹੈ 70% ਕਾਂਗਰਸ ਬੀਜੇਪੀ ਚਲੀ ਗਈ ਧਕੇ ਰੋ ਧਕੇ ਰੋ ਬੈਠੋ ਸਾਰੇ ਬਾਦਲਯੋਗ ਸਭਾ ਨੂੰ ਬੇਇਨਤੀ ਕਿਉਂ ਬੈਠਣਾ اپنی اپنی جگہ بیٹھ بیٹھو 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 جی بیٹھو ڈاکٹر صاحب بیٹھو راجا جی بیٹھو امن جی بیٹھو بیٹھو جی بیٹھو جی بیٹھو بیٹھو کوئی بھی کوئی بھی ممبر میں بیٹھو تھی بیٹھو جی متری صاحب تھی اپنی گل کنٹینیو کرو جی گل کنٹینیو کرو ਕੱਢ ਕੇ ਉਹਦੇ ਕਰੋਗੇ ਜੀ ਜੀ ਧੰਨਵਾਦ ਤੇ ਬਹੁਤ ਬਹੁਤ ਮਿਹਰਬਾਨੀ ਸਪੀਕਰ ਸਾਹਿਬ ਅੱਜ ਜੋ ਅirajpal ਸਾਹਦਾ ਭਾਸ਼ਣ ਜਿਹਨੂੰ ਕੇ ਜਿਹਨੂੰ ਕੇ ਪੂਰਾ ਨਹੀਂ ਹੁਣ ਦਿੱਤਾ ਗਿਆ ਕਿਉਂਕਿ ਉਹਦੇ ਵਿੱਚ ਬਹੁਤ ਜ਼ਿਆਦਾ ਸੱਚ ਲਿਖਿਆ ਹੋਇਆ ਹੈ ਇੱਕ ਡੋਟ ਬਖੋ ਦੀ ਜਾਵੇ ਇੱਕ ਮਿੰਟ ਮੈਂ ਸਾਰੇ ਮੈਂ ਬਾਜਵਾ ਸਾਹਿਬ ਤੁਹਾਨੂੰ ਗੱਲ ਕਹਿਣੀ ਕਿਉਂ ਨਾ ਹੈ ਇਹ ਹਾਊਸ ਤੇ ਰੈਜ਼ੋਲੂਸ਼ਨ ਨਾਲ ਹੋਇਆ ਸੋ ਇਹ ਡਿਸਕਸ਼ਨ ਪਹਿਲਾ ਹੋਏਗਾ ਇਹ ਰੈਜ਼ੋਲੂਸ਼ਨ ਹੋਇਆ ਜੀ ਉਹਦੇ ਤੁਸੀਂ ਆਏ ਨਹੀਂ ਸੀ ਉਹਦੇ ਤੁਸੀਂ ਆਏ ਨਹੀਂ ਸੀ ਉਦੋਂ ਤੁਸੀਂ ਆਏ ਨਹੀਂ ਸੀ ਧਿਆਨ ਦਿਆ ਕਰੋ ਤੁਸੀਂ ਧਿਆਨ ਦਿਆ ਕਰੋ ਕਿੱਥੇ ਰੋਹਣਾ ਹਾਂ ਬਖੋਤੀ ਸਾਹਿਬ ਬਖੋਤੀ ਜੀ ਤੁਸੀਂ ਆਪਣੀ ਗੱਲ ਕੰਟੀਨਿਊ ਕਰੋ ਜੀ ਜਿੱਦਾਂ ਮੈਂ ਬੋਲਾਂ ਜੀ ਜੀ ਪਲੀਜ਼ ਪਲੀਜ਼ ਕੰਟੀਨਿਊ ਕਰੋ ਤੁਸੀਂ ਇਹਦੇ ਗੱਲ ਸਪੀਕਰ ਸਾਹਿਬ ਕੁਐਸਚਨ ਆਵਰ ਤੇ ਜ਼ੀਰੋ ਆਵਰ ਲੈਣਾ ਤੁਹਾਡਾ ਪੈਰੋਗੈਟ ਹੈ ਤੁਸੀਂ ਘੰਟੇ ਬਾਅਦ ਲੈ ਲਿਓ ਤੁਸੀਂ 2 ਘੰਟੇ ਬਾਅਦ ਕੁਐਸਚਨ ਆਵਰ ਕਰ ਲਿਓ ਜ਼ੀਰੋ ਕਰ ਲਿਓ ਜੇ ਤੁਸੀਂ ਜੇ ਤੁਸੀਂ ਅੱਜ ਇਸ ਗੱਲ ਤੋਂ ਸ਼ੁਰੂ ਕਰਨਾ ਚਾਹੁੰਦੇ ਹੋ ਕਿ ਰਾਜਪਾਲ ਦੇ ਭਾਸ਼ਣ ਤੇ ਡਿਬייט ਸ਼ੁਰੂ ਹੋਵੇ ਤਾਂ ਇਹਨਾਂ ਨੂੰ ਵੀ ਤਾਂ ਟਾਈਮ ਮਿਲੂਗਾ ਇਹਨਾਂ ਨੂੰ ਵੀ ਤਾਂ ਟਾਈਮ ਮਿਲੂਗਾ ਰਾਜਪਾਲ ਦੇ ਭਾਸ਼ਣ ਬਾਰੇ ਜੋ ਮਰਜੀ ਬੋਲਿਓ ਬੋਲਿਓ ਕਿਉਂਕਿ ਉਹਦਾ ਤਾਂ ਕਿ ਇਹਨਾਂ ਨੇ ਚਲੇ ਜਾਣਾ ਇਹ ਇੰਨੀ ਦੇਰ ਬੈਠਣ ਵਾਲੇ ਹੈ ਨਹੀਂ ਇਹ ਬਿਨਾ ਸੱਤਾ ਤੋਂ ਬੈਠ ਨਹੀਂ ਸਕਦੇ ਇਹਨਾਂ ਨੂੰ ਟੀਵੀ ਤੇ ਆਉਣ ਦਾ ਚਾਹ ਹੈ ਬਾਹਰ ਜਾਣਾ ਇਹਨਾਂ ਨੇ ਹੁਣ ਬਾਹਰ ਵਾਸਤੇ ਮੈਂ ਜਿੰਦਾ ਗਿਫਟ ਕਰਦਾ ਹੁਣ ਬਾਹਰ ਵੀ ਨਹੀਂ ਜਾ ਸਕਦੇ ਕਮੈਨੂ ਵੀ ਸ਼ੌਕ ਹੈ ਨਹੀਂ ਮੈਂ 17 ਸਾਲ ਦਾ ਮਸ਼ਹੂਰ ਹੋ ਗਿਆ ਸੀ ਮੈਨੂੰ ਕਿਤੇ ਟੀਵੀ ਤੇ ਆਉਣ ਦਾ ਸ਼ੌਕ ਹੈ ਨਹੀਂ ਤੁਹਾਡੇ ਬੇਟੇ ਨੂੰ ਸ਼ੌਕ ਹੈ ਕਿ ਮੈਨੂੰ ਫਿਲਮਾਂ ਦਾ ਹੀਰੋ ਬਣਾ ਦੋ ਨਹੀਂ ਬਣਾ ਸਕਦੇ ਤੁਸੀਂ ਜੇ ਪੈਸੇ ਦੀ ਖੇਡ ਹੁੰਦੀ ਨਾ ਕਲਾ ਤੁਸੀਂ ਮੈਨੂੰ ਕਹਿੰਦੇ ਮੈਂ 150 ਰੁਪਏ ਲੈਂਦਾ ਸੀ ਮੁਹੰਮਦ ਸਰੀਕ ਤੋਂ ਮੈਂ ਲੈਂਦਾ ਸੀ ਮੈਂ ਕਲਾ ਕਰਕੇ ਮਸ਼ਹੂਰ ਹੋਇਆ ਤੁਹਾਡਾ ਬੇਟਾ ਕਿੰਨੇ ਸਾਲਾਂ ਤੋਂ ਕਹੀ ਜਾਂਦਾ ਪਾਪਾ ਮੇਰੇ ਵਾਸਤੇ ਫਿਲਮ ਬਣਾ ਦੋ ਮੈਨੂੰ ਕੋਈ ਪ੍ਰੋਡਕਸਰ ਹੀਰੋ ਨਹੀਂ ਲੈਂਦਾ ਇਹ ਕਿ ਪੈਸੇ ਦੀ ਖੇਡ ਨਹੀਂ ਹੁੰਦੀ ਇਹ ਪੈਸੇ ਦੀ ਖੇਡ ਨਹੀਂ ਹੁੰਦੀ ਕਲਾ ਇਹ ਜਿਹੜੀ ਆਦਤ ਹੈ ਨਾ ਕਲਾ ਇਹ ਬਹੁਤ ਦੀ ਗੱਲ ਹੈ ਹਾਂ ਤੇ ਤੁਸੀਂ ਮੈਨੂੰ ਕਹਿ ਰਹੇ ਹੋ ਇਹ 600 ਰੁਪਏ ਦਿਹਾੜੀ ਲੈਂਦਾ ਸੀ ਇਹ ਯਵਲੀਆਂ ਮਾਰਦਾ ਸੀ ਤੇ ਤੁਸੀਂ ਉਹੀ ਤੁਹਾਡਾ ਐਮਪੀ ਆ ਹੋ ਸਪੀਕਰ ਸਾਹਿਬ ਤੁਸੀਂ ਜੀ ਜੀ ਤੁਸੀਂ ਬੈਠੋ ਜੀ ਸਾਰਾ ਲੀਡਰ ਆਫ ਦਾ ਹਾਊਸ ਜਦੋਂ ਮਰਜ਼ੀ ਬੋਲ ਸਕਦਾ ਜਦੋਂ ਮਰਜ਼ੀ ਬੋਲ ਸਕਦਾ ਲੀਡਰ ਆਫ ਦਾ ਹਾਊਸ ਜਦੋਂ ਮਰਜ਼ੀ ਬੋਲ ਸਕਦਾ متری صاحب کنٹیو کرو جی صاحب مترینو مخ... کرو مسٹر باجوا مسٹر باجوا ہیلو مکمل صاحب کرنے دو بجے پونے دو بجے ارلی مارننگ میں کسانوں د ਕੇ ਸਰਕਾਰ ਦੀਆਂ ਮੀਡੀਆ ਕਰਾਉਂਦੇ ਰਿਆਂ ਤੁਸੀਂ ਕਹਿੰਦੇ ਸੀ ਇਹ 8 ਵਜੇ ਤੋਂ ਬਾਅਦ ਇਹ ਮਿਲਦਾ ਨਹੀਂ ਪਾਣੇ 2 ਵਜੇ ਤੁਸੀਂ ਕਿੱਥੇ ਸੀ ਤੁਸੀਂ ਦੇਖਤ ਕਿਉਂ ਨਹੀਂ ਕੀਤਾ ਤੁਸੀਂ ਸਵੇਰੇ ਦਾ 11 ਵਜੇ ਉੱਠ ਕੇ ਮੋੜ ਰੈਸ ਕੀਤਾ ਜਾਵੇ ਨੂੰ ਕੀ ਪਤਾ ਗਰੀਬ ਕੀ ਹੁੰਦਾ ਤੁਹਾਨੂੰ ਕੀ ਪਤਾ ਗਰੀਬੀ ਕੀ ਕੀ ਇਹ ਟੂ ਐਡਰੈਸ ਕੀਤਾ ਜਾਵੇ ਅੱਜ ਹਟ ਭਾਉਣ ਵਾਲਾ ਇਹ ਬੰਦਾ ਅੱਜ ਕਿਸਾਨ ਯਾਦ ਆ ਗਏ ਉਦੋਂ ਕੈਪਟਨ ਦੇ ਘਰ ਹੀ ਜਾ ਕੇ ਤੜਕੇ ਤੜਕੇ ਲਾਉਂਦੇ ਸੀ ਮਤਨ ਨੂੰ ਉਹਦਾ ਕਿਸਾਨਾਂ ਨੂੰ ਚਿੱਠੀ ਲਿਖੀ ਨਹੀਂ ਕੋਈ 726 ਮਰਵਾ ਲੈ 726 ਮਾਰੀਂ ਕਰੋ ਜੀ

اپنا سارے کے ساتھی بیٹھن گے سارے کے ساتھی بیٹھن گے تو بحث کا بحث بحث کا سما میرے کو آیا ہے یہ پارٹیاں کی ایک ਤੇ ਸਾਡੇ ਅਸਾਂ ਉੱਥੇ ਕਰਦੇ ਇੱਕ ਪਾਸੇ ਤਾਂ ਸਮਝੋ ਉੱਥੇ ਕਰਦੇ ਕਹਿ ਕਹ ਉਹਨਾਂ ਨੂੰ ਕਹਿ ਉਹਨਾਂ ਨੂੰ ਕਿ ਕੋਈ ਖੇਤਰ ਵੀ ਨਾ ਦੇਣ ਮੁੱਖ ਮੰਤਰੀ ਸਾਹਿਬ ਗੁਜਰਾਤ ਜਮੇ ਛੱਡ ਕਹਿ ਜੇ ਕਹਿ ਜੇ ਤੇਰੀ ਇਨੀ ਚਾਹੀਦੀ ਹੈ ਉਹ ਤੇਰੇ ਨੂੰ ਪੁੱਛਦਾ ਲੇਕਿਨ ਆਹ ਸੁਣਿਆ ਕਿ ਉਹਦੇ ਨੂੰ ਪਾਸੇ ਕੋਈ ਸਾਰੇ ਚਲੋ ਸਾਰੇ ਬਹਾਰ ਜੋ ਜੀਰੋ ਬ੍ਰੇਕਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਆਪਣੇ ਆਪਣੇ ਜਗ੍ਹਾ ਤੇ ਬੈਠੋ ਸਦਨਾ ਦੇ ਲਈ ਤਗਤ ਕੀਤਾ ਜਾਂਦਾ ਹੈ ਉਹ ਇੱਕ ਤਰ੍ਹਾਂ